ਸਾਰੇ ਹੀ ਸਟੂਡੈਂਟਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਟੂਡੈਂਟ, ਅੱਜ ਆਪਾਂ ਕਰਨਾ ਸਾਹਿਤ ਬੋਧ ਕਿਤਾਬ ਦਾ ਕੁਐਸਚਨ ਇਕਾਂਗੀ। ਠੀਕ ਆ, ਇਹ ਤੁਹਾਡਾ ਸਾਹਿਤ ਰੂਪ ਆ। ਪਹਿਲਾਂ ਆਪਾਂ ਤਿੰਨ ਸਾਹਿਤ ਰੂਪ ਕਰ ਚੁੱਕੇ ਆ। ਠੀਕ ਆ, ਤੁਸੀਂ ਚੈੱਕ ਕਰ ਲੈਣਾ। ਇਹ ਤੁਹਾਡੇ ਜੁਲਾਈ ਤੇ ਅਗਸਤ ਦੇ ਸਿਲੇਬਸ ਦੇ ਵਿੱਚ ਐਡ ਕੀਤਾ ਹੋਇਆ ਇਕਾਂਗੀ ਵਾਲਾ ਕੁਐਸਚਨ, ਇਸ ਲਈ ਮੈਂ ਇਹਨੂੰ ਐਕਸਪਲੇਨ ਕਰਨ ਜਾ ਰਹੀ ਹਾਂ। ਠੀਕ ਆ, ਤੇ ਇੱਕ ਕੁਐਸਚਨ ਹੋਰ ਆ, ਉਹ ਆਪਾਂ ਕੀਤਾ ਹੋਇਆ ਆਲਰੇਡੀ। ਬੇਟਾ, ਤੁਸੀਂ ਜਿੰਨੀਆਂ ਵੀ ਮੈਂ ਵੀਡੀਓ ਅਪਲੋਡ ਕਰ ਰਹੀ ਹਾਂ ਨਾ, ਇਹਨਾਂ ਨੂੰ ਸੁਣ ਲਿਓ ਧਿਆਨ ਨਾਲ। ਤੁਸੀਂ ਸੁਣ ਕੇ ਦੇਖੋਗੇ, ਤੁਹਾਨੂੰ ਬਹੁਤ ਈਜ਼ੀਲੀ ਸਮਝ ਆ ਜਾਣੇ ਆ ਸਾਰੇ ਹੀ ਕੁਐਸਚਨ। ਠੀਕ ਆ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਜੋ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਗੱਲ ਕਰਾਂਗੇ ਪਰਿਭਾਸ਼ਾ ਦੀ। ਠੀਕ ਆ, ਪਰਿਭਾਸ਼ਾ ਕੀ ਹੈ ਬੇਟਾ ਇਕਾਂਗੀ ਦੀ? ਇਕਾਂਗੀ ਸ਼ਬਦ ਅੰਗਰੇਜ਼ੀ ਭਾਸ਼ਾ ਦੇ ਸ਼ਬਦ ਐਕਟ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਇੱਕੋ ਅੰਕ ਸੰਪੰਨ ਹੋਣ ਵਾਲਾ ਨਾਟਕ। ਠੀਕ ਆ ਬੇਟਾ, ਇਹ ਨਾਟਕ ਦਾ ਹੀ ਨਾ ਛੋਟਾ ਰੂਪ ਹੁੰਦਾ ਜਿਹੜਾ ਇਕਾਂਗੀ ਹੁੰਦਾ। ਦੇਖੋ, ਨਾਟਕ ਤੁਸੀਂ ਦੇਖਿਆ ਹੋਣਾ ਹੈ ਨਾ, ਨਾਟਕ ਦੇ ਵਿੱਚ ਕੀ ਹੁੰਦਾ? ਉਹਦੇ ਬਹੁਤ ਸਾਰੇ ਐਪੀਸੋਡ ਹੁੰਦੇ ਆ ਤੇ ਬਹੁਤ ਸਾਰੀਆਂ ਸਟੋਰੀਆਂ ਹੁੰਦੀਆਂ ਹਨਾ, ਜਿਹੜਾ ਕਿ ਕਾਫੀ ਲੰਬਾ ਟਾਈਮ ਆ ਜਿਹੜਾ ਉਹ ਚੱਲਦਾ ਰਹਿੰਦਾ। ਪਰ ਇਕਾਂਗੀ ਦੇ ਵਿੱਚ ਕੀ ਹੁੰਦਾ? ਇੱਕੋ ਐਪੀਸੋਡ ਹੁੰਦਾ, ਇੱਕੋ ਹੀ ਘਟਨਾ ਹੁੰਦੀ ਹੈ। ਠੀਕ ਆ, ਉਹਨੂੰ ਇਕਾਂਗੀ ਕਿਹਾ ਜਾਂਦਾ ਵੀ ਇੱਕੋ ਵਾਰ 'ਚ ਜਿਹੜਾ ਦਰਸ਼ਕਾਂ ਨੂੰ ਦਿਖਾਇਆ ਜਾਂਦਾ। ਠੀਕ ਆ, ਇੱਕੋ ਘਟਨਾ ਨੂੰ ਬਿਆਨ ਕਰਨਾ, ਉਹ ਹੁੰਦਾ ਇਕਾਂਗੀ। ਵਾਸਤਵ ਵਿੱਚ ਇਕਾਂਗੀ ਨਾਟਕ ਸਾਹਿਤ ਦਾ ਇੱਕ ਸੁਤੰਤਰ ਰੂਪ ਹੈ, ਜਿਸ ਦਾ ਸਮੁੱਚਾ ਪ੍ਰਭਾਵ ਬਹੁ ਅੰਗੀ ਨਾਟਕ ਨਾਲੋਂ ਵੀ ਤੀਖਣ ਤੇ ਡੂੰਘਾ ਹੈ। ਬਹੁ ਅੰਗੀ ਮਤਲਬ ਜਿਹੜਾ ਨਾਟਕ ਹੁੰਦਾ ਉਹਦੇ ਬਹੁਤ ਸਾਰੇ ਅੰਗ ਹੁੰਦੇ ਆ, ਪਰ ਇਕਾਂਗੀ ਦਾ ਇੱਕ ਹੀ ਹੁੰਦਾ। ਠੀਕ ਆ, ਇਸ ਦਾ ਜਨਮ ਆਧੁਨਿਕ ਯੁੱਗ ਵਿੱਚ 19ਵੀਂ ਸਦੀ ਦੇ ਅੰਤਮ ਦਹਾਕਿਆਂ ਵਿੱਚ ਹੋਇਆ। ਹੁਣ 19ਵੀਂ ਸਦੀ ਕਿਹੜੀ ਹੁੰਦੀ ਹੈ? 1800 ਤੋਂ ਲੈ ਕੇ 1900 ਤੱਕ। ਇਹਦੇ ਅੰਤਮ ਦਹਾਕੇ ਕਿਹੜੇ ਹੋ ਗਏ? ਜਿੱਦਾਂ 1891 ਤੋਂ ਲੈ ਕੇ 1900 ਤੱਕ, ਠੀਕ ਆ, ਜਾਂ 1881 ਤੋਂ ਲੈ ਕੇ 1890 ਤੱਕ, ਇਹ ਇਹਦੇ ਅੰਤਮ ਦਹਾਕੇ ਆ। ਠੀਕ ਆ, ਇਕਾਂਗੀ ਥੋੜੇ ਹੀ ਸਮੇਂ ਵਿੱਚ ਸਾਹਿਤਿਕ ਖੇਤਰ ਵਿੱਚ ਨਾਟਕ ਦੇ ਸਮਾਨ ਹੀ ਪੂਰੀ ਤਰ੍ਹਾਂ ਪ੍ਰਮਾਣਿਕ ਰੂਪ ਵਿੱਚ ਸਥਾਪਿਤ ਹੋ ਗਿਆ। ਇਕਾਂਗੀ ਉਹ ਨਾਟਕੀ ਰੂਪ ਹੈ ਜੋ ਜੀਵਨ ਦੇ ਕਿਸੇ ਖੰਡ ਜਾਂ ਟੋਟੇ ਨੂੰ ਗਿਣੇ ਚੁਣੇ ਪਾਤਰਾਂ ਰਾਹੀਂ ਪ੍ਰਭਾਵ ਤੇ ਕਾਰਜ ਦੀ ਏਕਤਾ ਕਾਇਮ ਰੱਖਦੇ ਹੋਏ ਸੀਮਤ ਸਮੇਂ ਵਿੱਚ ਰੰਗਮੰਚ ਉੱਤੇ ਸਾਕਾਰ ਕਰਦਾ ਹੈ। ਭਾਵ ਕੀ ਹੈ, ਸਾਡੇ ਸਾਹਮਣੇ ਪੇਸ਼ ਕੀਤਾ ਜਾਂਦਾ ਹੈ।
ਠੀਕ ਆ ਬੇਟਾ, ਇਸ ਪੈਰੇ ਦੇ ਵਿੱਚੋਂ ਤੁਹਾਨੂੰ ਪਰਿਭਾਸ਼ਾ ਦੇ ਵਿੱਚੋਂ ਜਿੰਨੀਆਂ ਵੀ ਲਾਈਨਾਂ ਤੁਹਾਨੂੰ ਸਮਝ ਆਉਂਦੀਆਂ, ਉਹ ਤੁਸੀਂ ਸਾਰੀਆਂ ਲਿਖ ਸਕਦੇ ਹੋ। ਕੋਈ ਜ਼ਰੂਰੀ ਨਹੀਂ ਹੈਗਾ ਵਰਡ ਟੂ ਵਰਡ ਇਦਾਂ ਹੀ ਲਿਖਣਾ ਤੁਸੀਂ। ਇਹ ਬੇਟਾ ਮੈਂ ਤੁਹਾਨੂੰ ਐਜੂਕੇਅਰ ਐਪ ਤੋਂ ਕਰਵਾ ਰਹੀ ਹਾਂ। ਤੁਸੀਂ ਐਜੂਕੇਅਰ ਐਪ ਖੋਲ ਕੇ, ਠੀਕ ਆ, ਉੱਥੇ ਕੁਐਸਚਨ ਖੋਲ ਕੇ ਤੁਸੀਂ ਨੋਟਸ ਵੀ ਬਣਾ ਸਕਦੇ ਹੋ। ਇਹ ਤੇ ਬਹੁਤ ਈਜ਼ੀ ਜਿਹਾ ਲਿਖਿਆ ਹੋਇਆ, ਛੋਟਾ ਜਿਹਾ ਵਾ ਤੇ ਨਾਲੇ ਤੁਹਾਨੂੰ ਜਲਦੀ ਯਾਦ ਹੋ ਜਾਊਗਾ। ਠੀਕ, ਅਗਲਾ ਪੈਰਾ ਬੇਟਾ ਹੈਗਾ ਵਿਸ਼ਾ ਵਸਤੂ। ਠੀਕ ਆ, ਸਭ ਤੋਂ ਪਹਿਲਾਂ ਜਦੋਂ ਕੋਈ ਵੀ ਚੀਜ਼ ਲਿਖੀ ਜਾਂਦੀ ਹੈ ਤਾਂ ਉਹਦਾ ਇੱਕ ਵਿਸ਼ਾ ਲਿਆ ਜਾਂਦਾ ਵੀ ਕਿਸ ਵਿਸ਼ੇ ਦੇ ਆਧਾਰਿਤ ਇਹ ਚੀਜ਼ ਹੋਊਗੀ। ਠੀਕ ਆ, ਵਿਸ਼ਾ ਕੀ ਹੁੰਦਾ? ਵਿਸ਼ਾ ਇਕਾਂਗੀ ਦਾ ਉਹ ਧੁਰਾ ਹੈ ਜਿਸ ਦੇ ਦੁਆਲੇ ਸਮੁੱਚੇ ਤੱਤਾਂ ਦਾ ਤਾਣਾ ਬਾਣਾ ਤਿਆਰ ਹੁੰਦਾ ਹੈ। ਠੀਕ ਆ, ਵੀ ਇੱਕ ਵਿਸ਼ਾ ਉਹ ਧੁਰਾ ਆ ਜਿਹਦੇ ਆਲੇ ਦੁਆਲੇ ਸਾਰੇ ਤੱਤ ਕੀ ਆ, ਘੁੰਮਦੇ ਆ। ਇਕਾਂਗੀ ਦਾ ਵਿਸ਼ਾ ਅਸਲ ਜੀਵਨ ਨਾਲ ਜੁੜਿਆ ਹੁੰਦਾ ਹੈ, ਵੀ ਜੀਵਨ ਦੀ ਅਸਲੀ ਘਟਨਾ ਹੀ ਹੁੰਦੀ ਹੈ ਇਹ। ਪਰ ਇਹ ਗੱਲ ਅੱਖੋਂ ਓਹਲੇ ਨਹੀਂ ਕੀਤੀ ਜਾ ਸਕਦੀ ਕਿ ਇਕਾਂਗੀ ਵਿੱਚ ਜੀਵਨ ਦੀ ਕੇਵਲ ਇੱਕੋ ਹੀ ਮੁੱਖ ਘਟਨਾ ਲਈ ਥਾਂ ਹੁੰਦੀ ਆ। ਵੀ ਇਹ ਨਹੀਂ ਆਪਾਂ ਪੂਰਾ ਜੀਵਨ ਨੂੰ ਪੇਸ਼ ਕਰ ਸਕਦੇ ਹਾਂ, ਠੀਕ ਆ, ਕੋਈ ਇੱਕ ਘਟਨਾ ਨੂੰ ਬਿਆਨ ਕਰ ਸਕਦੇ ਹਾਂ, ਕਿਉਂਕਿ ਇਕਾਂਗੀ ਦਾ ਆਕਾਰ ਬੜਾ ਸੌੜਾ ਤੇ ਸਮਾਂ ਬੜਾ ਸੀਮਿਤ ਹੁੰਦਾ। ਸੌੜਾ ਮਤਲਬ ਥੋੜਾ ਹੁੰਦਾ, ਛੋਟਾ ਹੁੰਦਾ, ਠੀਕ ਆ, ਉਹਦਾ ਆਕਾਰ ਛੋਟਾ ਤੇ ਸਮਾਂ ਉਹਦੇ ਲਈ ਸੀਮਿਤ ਹੁੰਦਾ ਵਾ। ਠੀਕ ਆ, ਵਿਸ਼ਾ ਤੁਸੀਂ ਲਿਖਣਾ। ਫਸਟ ਪੁਆਇੰਟ ਹੋ ਗਿਆ। ਦੇਖੋ, ਪਹਿਲਾ ਕੀ ਸੀਗਾ? ਪਰਿਭਾਸ਼ਾ ਦੇਣੀ ਆ। ਉਸ ਤੋਂ ਬਾਅਦ ਸੈਕਿੰਡ ਨੰਬਰ ਵਿਸ਼ਾ ਵਸਤੂ ਦੇਣਾ। ਥਰਡ ਨੰਬਰ ਆ ਜਾਓ ਬੇਟਾ ਕਥਾਨਕ। ਹੁਣ ਕਥਾਨਕ ਕੀ ਹੁੰਦਾ? ਦੇਖੋ, ਪਹਿਲਾਂ ਤੁਸੀਂ ਕਥਾਨਕ ਨੂੰ ਸਮਝੋ ਕੀ ਹੁੰਦਾ। ਕਥਾਨਕ ਇਕਾਂਗੀ ਦੀ ਆਧਾਰਸ਼ਿਲਾ ਹੈ। ਆਧਾਰਸ਼ਿਲਾ ਕੀ ਹੁੰਦਾ? ਦੇਖੋ ਬੇਟਾ, ਜਿਵੇਂ ਨਾ ਇੱਕ ਮਕਾਨ ਬਣਾਉਂਦੇ ਆਪਾਂ ਤਾਂ ਸਭ ਤੋਂ ਪਹਿਲਾਂ ਉਹਦੀ ਨੀਂਹ ਭਰੀ ਜਾਂਦੀ ਆ, ਠੀਕ ਆ, ਉਸ ਨੀਂਹ ਦੇ ਉੱਤੇ ਹੀ ਸਾਰੇ ਮਕਾਨ ਦੀਆਂ ਕੰਧਾਂ ਖੜੀਆਂ ਹੁੰਦੀਆਂ। ਠੀਕ ਆ, ਇਸੇ ਤਰ੍ਹਾਂ ਜਿਹੜਾ ਕਥਾਨਕ ਹੁੰਦਾ, ਇਹ ਤੁਹਾਨੂੰ ਨਾਟਕ 'ਚ ਵੀ ਮਿਲੂਗਾ ਦੇਖਣ ਨੂੰ, ਨਾਵਲ 'ਚ ਵੀ ਮਿਲੂਗਾ। ਭਾਵ ਕੀ ਹੈ, ਜਿਹੜਾ ਕਥਾਨਕ ਆ ਉਹ ਹਰੇਕ ਰਚਨਾ ਲਈ ਆਧਾਰਸ਼ਿਲਾ, ਉਹਦਾ ਬੇਸ ਆ ਜਿਹਦੇ ਉੱਤੇ ਉਹ ਸਾਰੀ ਰਚਨਾ ਨੇ ਖੜਨਾ ਹੁੰਦਾ। ਇਕਾਂਗੀ ਦੀ ਗੋਂਦ ਜਾਂ ਕਥਾਨਕ ਬਹੁਤ ਪੇਚੀਦਾ ਨਹੀਂ ਹੁੰਦਾ ਅਤੇ ਨਾ ਹੀ ਇੱਕ ਤੋਂ ਵੱਧ ਪਲਾਟਾਂ ਨੂੰ ਸੰਭਾਲ ਸਕਦਾ ਹੈ। ਭਾਵ ਕੀ ਹੈ, ਵਿਸ਼ੇ ਉਹਦੇ ਵਿੱਚ ਅਲੱਗ-ਅਲੱਗ ਨਹੀਂ ਹੁੰਦੇ, ਇੱਕ ਹੀ ਵਿਸ਼ਾ ਹੁੰਦਾ ਤੇ ਇੱਕ ਹੀ ਘਟਨਾ ਹੁੰਦੀ ਆ। ਠੀਕ ਆ, ਆਰੰਭ ਤੋਂ ਲੈ ਕੇ ਅੰਤ ਤੱਕ ਕਥਾ ਲੜੀ ਦੀ ਰੌਚਕਤਾ ਨੂੰ ਕਾਇਮ ਰੱਖਿਆ ਜਾਂਦਾ, ਵੀ ਜਿਹੜੀ ਸਾਰੀ ਉਹ ਪਾਤਰਾਂ ਦੀ ਵਾਰਤਾਲਾਪ ਹੁੰਦੀ ਆ ਜਾਂ ਮਤਲਬ ਕੋਈ ਘਟਨਾ, ਉਹ ਇੱਕ ਦੂਜੇ ਨਾਲ ਜੁੜੀ ਹੁੰਦੀ ਆ। ਇਕਾਂਗੀ ਸਿਖਰ ਤੇ ਪਹੁੰਚ ਕੇ ਵਿਸ਼ੇਸ਼ ਨਾਟਕੀ ਘਟਨਾ ਨੂੰ ਰੂਪਮਾਨ ਕਰਦਾ ਹੈ।
ਠੀਕ ਆ। ਜਦੋਂ ਸਿਖਰ ਤੇ ਪਹੁੰਚਦਾ ਇਕਾਂਗੀ ਤਾਂ ਵਿਸ਼ੇਸ਼ ਨਾਟਕੀ ਘਟਨਾ ਨੂੰ ਬਿਆਨ ਕਰਦਾ, ਸਾਡੇ ਸਾਹਮਣੇ ਰੂਪਮਾਨ ਕਰਦਾ, ਪੇਸ਼ ਕਰਦਾ। ਇਕਾਂਗੀ ਦਾ ਅੰਤ ਬਹੁ ਅੰਗੀ ਨਾਟਕ ਵਾਂਗੂ ਸਪਸ਼ਟ ਤੇ ਵਿਆਖਿਆ ਭਰਪੂਰ ਨਹੀਂ ਹੁੰਦਾ, ਸਗੋਂ ਸੁਝਾਓ ਹੋ ਜਾਂਦਾ ਹੈ। ਇਹਦਾ ਭਾਵ ਕੀ ਹੈ ਵੀ ਇਕਾਂਗੀ ਦਾ ਅੰਤ ਆ ਜਿਹੜਾ, ਉਹ ਸਾਨੂੰ ਸੁਝਾਅ ਦੇਣ ਵਾਲਾ ਹੁੰਦਾ ਵਾ, ਠੀਕ ਆ। ਇਕਾਂਗੀ ਦੀ ਗੋਂਦ ਬੜੀ ਪੀਡੀ ਤੇ ਗੁੰਦਵੀਂ ਹੁੰਦੀ ਹੈ। ਚੁਸਤ ਵਾਰਤਾਲਾਪ, ਪਾਤਰਾਂ ਦੀਆਂ ਹਰਕਤਾਂ ਤੇ ਭੱਜ ਦੌੜ ਹੀ ਕਾਰਜ ਨੂੰ ਮਗਦਾ ਰੱਖਦੇ ਹਨ। ਜਿਹੜੇ ਪਾਤਰਾਂ ਦੀ ਆਪਸੀ ਗੱਲਬਾਤ ਆ, ਠੀਕ ਆ, ਤੇ ਉਹਨਾਂ ਦੀਆਂ ਹਰਕਤਾਂ ਜਿਹੜੀਆਂ, ਉਹ ਕੀ ਆ, ਉਹ ਕਾਰਜ ਨੂੰ ਮਗਦਾ ਰੱਖਦੇ ਆ, ਭਾਵ ਕੰਟੀਨਿਊ ਰੱਖਦੇ ਆ, ਠੀਕ ਆ। ਇਹ ਹੋ ਗਿਆ ਬੇਟਾ ਕਥਾਨਕ। ਤਿੰਨ ਪੁਆਇੰਟ ਹੋ ਗਏ: ਪਰਿਭਾਸ਼ਾ, ਵਿਸ਼ਾ ਵਸਤੂ, ਕਥਾਨਕ, ਠੀਕ ਆ। ਕਥਾਨਕ ਤੋਂ ਬਾਅਦ ਬੇਟਾ ਤੁਸੀਂ ਇਹਦੇ 'ਚ ਨਾ ਇੱਕ ਪੁਆਇੰਟ ਐਡ ਕਰਨਾ, ਕਿਉਂਕਿ ਉਹ ਪੁਆਇੰਟ ਇਹਦੇ ਵਿੱਚ ਹੈ ਨਹੀਂ, ਪਾਤਰ ਤੇ ਪਾਤਰ ਚਿੱਤਰਨ। ਇਹ ਤੁਸੀਂ ਆਪਣੇ ਕੋਲੋਂ ਬਣਾ ਕੇ ਲਿਖਣਾ ਹੈਡਿੰਗ, ਠੀਕ ਆ। ਇਹਦੇ ਵਿੱਚ ਤੁਸੀਂ ਕੀ ਲਿਖਣਾ ਵੀ ਇਕਾਂਗੀ ਵਿੱਚ ਪਾਤਰਾਂ ਦੇ ਮਾਧਿਅਮ ਰਾਹੀਂ ਕਹਾਣੀ ਨੂੰ ਸਾਕਾਰ ਕੀਤਾ ਜਾਂਦਾ ਹੈ। ਤੁਸੀਂ ਸੋਚੋ, ਜੇ ਪਾਤਰ ਨਹੀਂ ਹੋਣਗੇ, ਕਿੱਦਾਂ ਕਹਾਣੀ ਨੂੰ ਪੇਸ਼ ਕਰਾਂਗੇ? ਠੀਕ ਆ। ਰੰਗਮੰਚ ਤੇ ਕਹਾਣੀ ਖੇਡ ਕੇ ਦਿਖਾਣੀ ਆ, ਉਹ ਕਿੱਦਾਂ ਦਿਖਾਈ ਜਾਊਗੀ? ਇਕਾਂਗੀ ਦੇ ਵਿੱਚ ਪਾਤਰਾਂ ਦੀ ਘਾੜਤ ਆ ਜਿਹੜੀ, ਮਤਲਬ ਪਾਤਰਾਂ ਦਾ ਹੋਣਾ ਬਹੁਤ ਜ਼ਰੂਰੀ ਆ, ਠੀਕ ਆ। ਇਕਾਂਗੀ ਦੇ ਪਾਤਰ ਵਾਸਤਵਿਕ ਵੀ ਹੋ ਸਕਦੇ ਆ ਤੇ ਕਾਲਪਨਿਕ ਵੀ ਹੋ ਸਕਦੇ ਆ। ਸਫਲ ਇਕਾਂਗੀਆਂ ਵਿੱਚ ਪਾਤਰ ਉਸਾਰੀ ਵੱਲ ਬਹੁਤ ਧਿਆਨ ਦਿੱਤਾ ਜਾਂਦਾ ਹੈ, ਠੀਕ ਆ ਬੇਟਾ। ਇਹ ਤੁਸੀਂ ਤਿੰਨ ਚਾਰ ਲਾਈਨਾਂ ਇਹਦੇ ਵਿੱਚ ਐਡ ਕਰ ਦਿਓ। ਇਕਾਂਗੀ ਦੇ ਪਾਤਰ ਆ ਜਿਹੜੇ ਜਿਉਂਦੇ ਜਾਗਦੇ ਅਤੇ ਸਮਾਜ ਦਾ ਯਥਾਰਥਕ ਅੰਗ ਪ੍ਰਤੀਤ ਹੋਣ ਵਾਲੇ ਹੁੰਦੇ ਆ, ਠੀਕ ਆ। ਤੇ ਉਹਨਾਂ ਦਾ ਜਿਹੜਾ ਪਾਤਰ ਚਿੱਤਰਨ ਹੁੰਦਾ, ਉਹ ਭਿੰਨ ਭਿੰਨ ਜੁਗਤਾਂ ਨਾਲ ਕੀਤਾ ਜਾਂਦਾ ਹੈ, ਭਾਵ ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਸ਼ਾਮਿਲ ਕੀਤੀਆਂ ਜਾਂਦੀਆਂ, ਠੀਕ ਆ। ਇਹ ਤੁਸੀਂ ਐਡ ਕਰ ਦੇਣੀਆਂ ਲਾਈਨਾਂ ਇਹਦੇ ਵਿੱਚ, ਜਿੰਨੀਆਂ ਵੀ ਤੁਹਾਨੂੰ ਯਾਦ ਰਹੀਆਂ। ਉਸ ਤੋਂ ਬਾਅਦ ਅਗਲਾ ਹੈਡਿੰਗ ਹੈਗਾ ਵਾਰਤਾਲਾਪ, ਠੀਕ ਆ ਬੇਟਾ। ਤਿੰਨ ਆਪਾਂ ਚਾਰ ਹੈਡਿੰਗ ਕਰ ਲਏ। ਸਭ ਤੋਂ ਪਹਿਲਾਂ ਪਰਿਭਾਸ਼ਾ, ਠੀਕ ਆ। ਪਰਿਭਾਸ਼ਾ ਤੋਂ ਬਾਅਦ ਵਿਸ਼ਾ, ਵਿਸ਼ਾ ਤੋਂ ਬਾਅਦ ਕਥਾਨਕ, ਕਥਾਨਕ ਤੋਂ ਬਾਅਦ ਪਾਤਰ ਤੇ ਪਾਤਰ ਚਿੱਤਰਨ, ਠੀਕ ਆ। ਹੁਣ ਆ ਗਿਆ ਵਾਰਤਾਲਾਪ। ਹੁਣ ਵਾਰਤਾਲਾਪ ਕੀ ਹੁੰਦਾ? ਵਾਰਤਾਲਾਪ ਦਾ ਮਤਲਬ ਗੱਲਬਾਤ ਕਰਨੀ, ਠੀਕ ਆ। ਵਾਰਤਾਲਾਪ ਵਾਰਤਕ ਦਾ ਸੁੰਦਰ ਨਮੂਨਾ, ਜਿਸ ਦੀ ਵਰਤੋਂ ਬੜੇ ਸੁਚੱਜੇ ਢੰਗ ਨਾਲ ਕੀਤੀ ਜਾਂਦੀ ਹੈ। ਦੇਖੋ, ਜਿਹੜਾ ਵਾਰਤਾਲਾਪ ਹੁੰਦਾ, ਉਹ ਇਕਾਂਗੀ ਦੀ ਚਾਲ ਨੂੰ ਅੱਗੇ ਤੋਰਨ ਵਿੱਚ, ਭਾਵ ਉਹਦੀ ਘਟਨਾ ਨੂੰ ਅੱਗੇ ਕਰਨ ਦੇ ਵਿੱਚ, ਪਾਤਰਾਂ ਦੀ ਉਸਾਰੀ ਕਰਨ ਦੇ ਵਿੱਚ, ਯੋਗ ਵਾਤਾਵਰਣ ਬਣਾਉਣ ਦੇ ਵਿੱਚ, ਠੀਕ ਆ, ਸਥਾਨਕ ਰੰਗ ਭਰਨ ਵਿੱਚ ਤੇ ਘਟਨਾ ਵਿੱਚ ਸੁਭਾਵਿਕਤਾ ਲਿਆਉਣ ਲਈ, ਵੀ ਸਾਨੂੰ ਘਟਨਾ ਨੂੰ ਦੇਖ ਕੇ ਐਂ ਲੱਗੇ ਵੀ ਹਾਂ, ਇਹ ਅਸਲੀ ਹੋਈ ਘਟਨਾ ਵਾ, ਠੀਕ ਆ। ਇਹ ਸਾਰੀਆਂ ਗੱਲਾਂ ਦੇ ਵਿੱਚ ਜਿਹੜੀ ਵਾਰਤਾਲਾਪ ਆ, ਉਹ ਸਹਾਇਕ ਸਿੱਧ ਹੁੰਦੀ ਆ। ਇਕਾਂਗੀ ਵਿੱਚ ਵਾਰਤਾਲਾਪ ਦਾ ਹਰ ਇੱਕ ਸ਼ਬਦ ਅਰਥ ਭਰਪੂਰ ਤੇ ਪਾਤਰਾਂ ਦੇ ਸੁਭਾਅ ਅਨੁਕੂਲ, ਸੁਭਾਵਿਕ ਤੇ ਮੰਤਵ ਦੀ ਪੂਰਤੀ ਲਈ ਵਰਤਿਆ ਜਾਂਦਾ ਹੈ।
ਠੀਕ ਆ ਬੇਟਾ, ਇਕਾਂਗੀ ਦੇ ਵਿੱਚ ਜਿਹੜਾ ਵਾਰਤਾਲਾਪ ਦਾ ਹਰੇਕ ਸ਼ਬਦ ਆ, ਠੀਕ ਆ, ਉਹ ਅਰਥ ਭਰਪੂਰ ਹੁੰਦਾ ਵਾ ਤੇ ਪਾਤਰਾਂ ਦੇ ਸੁਭਾਅ ਦੇ ਅਨੁਸਾਰ ਹੋਣਾ ਚਾਹੀਦਾ ਵਾ। ਅਗਲਾ ਹੈਡਿੰਗ ਹੈਗਾ ਬੇਟਾ ਉਦੇਸ਼। ਇਕਾਂਗੀ ਦੀ ਸਫਲਤਾ ਇਸ ਗੱਲ ਤੇ ਨਿਰਭਰ ਕਰਦੀ ਹੈ ਕਿ ਉਹ ਕਿਸ ਮਹਾਨ ਉਦੇਸ਼ ਦੀ ਪ੍ਰਾਪਤੀ ਵੱਲ ਅਗਰਸਰ ਹੁੰਦਾ ਹੈ। ਭਾਵ ਕੀ ਆ? ਦੇਖੋ, ਜਦੋਂ ਕੋਈ ਵੀ ਰਚਨਾ ਲਿਖੀ ਜਾਂਦੀ ਹੈ ਤਾਂ ਉਹਦਾ ਇੱਕ ਉਦੇਸ਼ ਰੱਖਿਆ ਜਾਂਦਾ ਵੀ ਇਸ ਰਚਨਾ ਨੂੰ ਪੜ੍ਹ ਕੇ ਕਿਸੇ ਨੂੰ ਇਹ ਬੈਨੀਫਿਟ ਹੋਵੇ, ਹਨਾ, ਕਿਸੇ ਨੂੰ ਇਹ ਸਿੱਖਿਆ ਮਿਲੇ ਜਾਂ ਕੋਈ ਬੰਦਾ ਇੱਦਾਂ ਨਾ ਕਰੇ, ਉਸ ਚੀਜ਼ ਨੂੰ ਉਦੇਸ਼ ਕਿਹਾ ਜਾਂਦਾ। ਠੀਕ ਆ। ਕੋਈ ਵੀ ਇਕਾਂਗੀ ਲਿਖੀ ਜਾਂਦੀ ਆ, ਉਹਦੀ ਸਫਲਤਾ ਇਸੇ ਗੱਲ ਲਈ ਨਿਰਭਰ ਕਰਦੀ ਆ ਵੀ ਉਹ ਕਿਸ ਮਹਾਨ ਉਦੇਸ਼ ਦੀ ਪ੍ਰਾਪਤੀ ਵੱਲ ਅਗਰਸਰ ਹੁੰਦਾ ਹੋਵੇ। ਆਕਾਰ ਦੇ ਪੱਖੋਂ ਇਕਾਂਗੀ ਭਾਵੇਂ ਇੱਕ ਸੰਖੇਪ ਜਿਹਾ ਕਲਾ ਰੂਪ ਆ, ਵੀ ਆਕਾਰ ਦੇ ਪੱਖ ਤੋਂ ਭਾਵੇਂ ਇਹ ਛੋਟਾ ਰੂਪ ਆ, ਪਰੰਤੂ ਇਸ ਵਿੱਚ ਕੋਈ ਵੱਡਾ ਉਦੇਸ਼ ਸਮੋਇਆ ਹੁੰਦਾ ਹੈ। ਪਰ ਇਹਦਾ ਉਦੇਸ਼ ਜਿਹੜਾ ਹੁੰਦਾ ਉਹ ਕਾਫੀ ਵੱਡਾ ਹੁੰਦਾ। ਠੀਕ ਆ। ਜੋ ਦਰਸ਼ਕਾਂ ਦੇ ਮਨ ਉੱਤੇ ਸਦੀਵੀ ਪ੍ਰਭਾਵ ਪਾਉਂਦਾ ਹੈ। ਜਿਹੜਾ ਕੀ ਆ, ਜਦੋਂ ਦਰਸ਼ਕ ਇਕਾਂਗੀ ਨੂੰ ਦੇਖਦੇ ਆ ਤਾਂ ਉਹਦਾ ਪ੍ਰਭਾਵ ਆ ਜਿਹੜਾ ਦਰਸ਼ਕਾਂ ਦੇ ਮਨ ਦੇ ਉੱਤੇ ਪੈਂਦਾ ਵਾ। ਇਕਾਂਗੀ ਦੇ ਉਦੇਸ਼ ਰਚਨਾ ਵਿੱਚੋਂ ਅਪਰਤੱਖ ਰੂਪ ਵਿੱਚ ਉਜਾਗਰ ਹੁੰਦੇ ਆ। ਅਪਰਤੱਖ ਕੀ ਹੁੰਦਾ? ਜਿਹੜਾ ਸਾਨੂੰ ਦਿਖਦਾ ਨਹੀਂ। ਲਾਸਟ ਪੁਆਇੰਟ ਹੈਗਾ ਬੇਟਾ ਰੰਗਮੰਚ। ਠੀਕ ਆ। ਰੰਗਮੰਚ ਕਿਹਨੂੰ ਕਹਿੰਦੇ ਆ? ਰੰਗਮੰਚ ਹੁੰਦਾ ਬੇਟਾ ਜਿੱਥੇ ਇਕਾਂਗੀ ਨੂੰ ਪੇਸ਼ ਕੀਤਾ ਜਾਂਦਾ। ਰੰਗਮੰਚ ਆ ਜਿਹੜਾ ਉਹ ਸਾਰੇ ਦਰਸ਼ਕਾਂ ਦੀ ਸਹੂਲਤ ਮੁਤਾਬਕ ਤਿਆਰ ਕੀਤਾ ਜਾਂਦਾ ਹੈ। ਸੂਝਵਾਨ ਇਕਾਂਗੀਕਾਰ ਰੰਗਮੰਚ ਦੀ ਦ੍ਰਿਸ਼ਟੀ ਤੋਂ ਹੀ ਇਕਾਂਗੀ ਦੀ ਰਚਨਾ ਕਰਦਾ ਹੈ। ਵੀ ਜਿਹੜਾ ਸੂਝਵਾਨ ਸਿਆਣਾ ਇਕਾਂਗੀਕਾਰ ਹੁੰਦਾ, ਇਕਾਂਗੀਕਾਰ ਕੌਣ? ਜਿਹੜਾ ਇਕਾਂਗੀ ਨੂੰ ਲਿਖਦਾ ਵਾ। ਠੀਕ ਆ। ਉਹ ਕੀ ਕਰਦਾ? ਉਹ ਇਸੇ ਤਰ੍ਹਾਂ ਦੀ ਇਕਾਂਗੀ ਲਿਖਦਾ ਜਿਹੜੀ ਰੰਗਮੰਚ ਉੱਤੇ ਪੇਸ਼ ਕੀਤੀ ਜਾ ਸਕੇ। ਰੰਗਮੰਚ ਉੱਤੇ ਇਕਾਂਗੀ ਦੀ ਸਫਲਤਾ ਨਿਰਦੇਸ਼ਕ, ਸਟੇਜ ਪ੍ਰਬੰਧਕ ਤੇ ਅਭਿਨੇਤਾ ਉੱਤੇ ਵੀ ਨਿਰਭਰ ਕਰਦੀ ਆ। ਨਿਰਦੇਸ਼ਕ ਬੇਟਾ ਤੁਹਾਨੂੰ ਪਤਾ ਹੀ ਆ, ਜਿੱਦਾਂ ਨਾਟਕ ਬਣਾਉਂਦੇ ਆ, ਫਿਲਮਾਂ ਬਣਾਉਂਦੇ ਆ, ਠੀਕ ਆ। ਨਿਰਦੇਸ਼ਕ ਮਤਲਬ ਜਿਹੜੇ ਉਹਨੂੰ ਨਿਰਦੇਸ਼ ਦਿੰਦੇ ਆ ਵੀ ਕਿਵੇਂ ਇਕਾਂਗੀ ਬਣਨੀ ਆ। ਸਟੇਜ ਪ੍ਰਬੰਧਕ ਜਿਹੜੇ ਸਾਰਾ ਸਟੇਜ ਦਾ ਪ੍ਰਬੰਧ ਦੇਖਦੇ ਆ। ਅਭਿਨੇਤਾ ਮੇਨ ਪਾਤਰ ਤੇ ਬਾਕੀ ਸਹਾਇਕ ਪਾਤਰ ਹੁੰਦੇ ਆ, ਉਹਨਾਂ ਉੱਤੇ ਵੀ ਜਿਹੜਾ ਇਕਾਂਗੀ ਦੀ ਸਫਲਤਾ ਇਹ ਨਿਰਭਰ ਕਰਦੀ ਆ। ਪੰਜਾਬੀ ਦੇ ਵਿੱਚ ਬੇਟਾ ਇਕਾਂਗੀ ਦੇ ਪਿਤਾਮਾ ਪ੍ਰੋਫੈਸਰ ਈਸ਼ਵਰ ਚੰਦਰ ਨੰਦਾ ਦੇ ਦੁਲਹਨ, ਬੇਬੇ ਰਾਮ ਭਜਨੀ, ਚੋਰ ਕੌਣ ਆਦਿ ਇਕਾਂਗੀ ਬਹੁਤ ਮਸ਼ਹੂਰ ਹੋਏ। ਦੇਖੋ ਬੇਟਾ, ਇਹ ਸਾਰੀਆਂ ਇਕਾਂਗੀਆਂ ਤੁਸੀਂ ਆਪਣੀ ਲਾਇਬ੍ਰੇਰੀ ਚੋਂ ਕਿਤਾਬਾਂ ਲੈ ਕੇ ਤੁਸੀਂ ਪੜ੍ਹ ਸਕਦੇ ਹੋ। ਉਮੀਦ ਕਰਦੀ ਹਾਂ ਬੇਟਾ ਤੁਹਾਨੂੰ ਸਮਝ ਆ ਗਿਆ ਹੋਊਗਾ ਇਹ ਕੁਐਸਚਨ।
ਠੀਕ ਆ? ਅਗਰ ਤੁਸੀਂ ਲਿਖਣਾ ਚਾਹੁੰਦੇ ਹੋ ਤਾਂ ਇਹਨੂੰ ਐਜੂਕੇਅਰ ਐਪ ਖੋਲ ਕੇ ਤੁਸੀਂ ਲਿਖ ਸਕਦੇ ਹੋ। ਜਿਹੜੇ ਇਹਦੇ ਮੈਂ 5-6 ਤੱਤ ਦੱਸੇ ਆ, ਜਿਵੇਂ ਫਸਟ ਪਰਿਭਾਸ਼ਾ ਲਿਖਣੀ ਆ, ਫਿਰ ਵਿਸ਼ਾ, ਫਿਰ ਕਥਾਨਕ, ਪਾਤਰ ਤੇ ਪਾਤਰ ਚਿੱਤਰਨ, ਵਾਰਤਾਲਾਪ, ਉਦੇਸ਼, ਰੰਗਮੰਚ। ਠੀਕ ਆ? ਇਹ ਜਿਹੜੇ 6-7 ਪੁਆਇੰਟ ਆ, ਇਹ ਤੁਸੀਂ ਯਾਦ ਕਰਕੇ ਜਾਣਾ, ਪੂਰੇ ਚੰਗੀ ਤਰ੍ਹਾਂ ਲਿਖਣਾ ਇਹਨਾਂ ਨੂੰ। ਠੀਕ ਆ? ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਗਿਆ ਹੋਊਗਾ ਸਾਰਾ ਕੁਐਸਚਨ ਈਜ਼ੀਲੀ। ਅਗਰ ਤੁਹਾਨੂੰ ਸਮਝ ਆ ਜਾਂਦਾ ਤਾਂ ਇਹਨੂੰ ਆਪਣੇ ਫਰੈਂਡਸ ਦੇ ਨਾਲ ਜ਼ਰੂਰ ਸ਼ੇਅਰ ਕਰ ਦੇਣਾ ਬੇਟਾ। ਠੀਕ ਆ? ਮਿਲਦੇ ਹਾਂ ਅਗਲੇ ਲੈਕਚਰ ਨਾਲ। ਧੰਨਵਾਦ।